ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਸਾਡੇ ਉੱਥੋਂ ਦੇ ਐਮਪੀ ਸਾਹਿਬਾਨ, ਲੀਡਰ ਸਾਹਿਬਾਨ ਆ, ਉਹਨਾਂ ਨੂੰ ਪੁਰਜ਼ੋਰ ਅਪੀਲ ਕਰਦਾ ਵਾਂ ਕਿ ਜਿਹੜੀ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ, ਜੰਗ ਦਾ ਮਾਹੌਲ ਬਣਿਆ ਵਾ, ਇਹਨੂੰ ਰੁਕਾਉਣ ਵਾਸਤੇ ਤੁਸੀਂ ਬਾਹਰਲੀਆਂ ਪਾਵਰਾਂ ਨਾਲ ਵੀ ਸੰਪਰਕ ਕਰੋ। ਔਰ ਇਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਪੰਜਾਬ ਨੂੰ ਭੁਗਤਣਾ ਪਊਗਾ। ਪੰਜਾਬ ਨੂੰ ਪਹਿਲਾਂ ਵੀ ਬੜੇ ਨੁਕਸਾਨ ਝੱਲਣੇ ਪਏ ਆ, ਪੰਜਾਬ ਅਜੇ ਤੱਕ ਆਪਣੇ ਪੈਰਾਂ ਸਿਰ ਨਹੀਂ ਹੋ ਸਕਿਆ। ਔਰ ਮੈਂ ਨਾਲ ਭਾਰਤ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਉਹ ਵੀ ਇਸ ਸਮਝੌਤੇ ਲਈ ਆਪਣੀ ਜਿਹੜੀ ਆ ਕਦਮ ਅੱਗੇ ਵਧਾਉਣ ਔਰ ਪਾਕਿਸਤਾਨ ਦੀ ਸਰਕਾਰ ਵੀ ਸਮਝੌਤਾ ਕਰੇ, ਕਿਉਂਕਿ ਜੰਗ ਜਿਹੜੀ ਆ ਦੋਨਾਂ ਹੀ ਸੂਬਿਆਂ ਦੇ ਲਈ, ਦੋਨਾਂ ਸਟੇਟਾਂ ਲਈ ਹਾਨੀਕਾਰਕ ਆ। ਲਹਿੰਦੇ ਪੰਜਾਬ ਲਈ ਵੀ ਹਾਨੀਕਾਰਕ ਆ, ਚੜ੍ਹਦੇ ਪੰਜਾਬ ਨੂੰ ਵੀ ਇਹਦਾ ਨੁਕਸਾਨ ਭੁਗਤਣਾ ਪਊਗਾ। ਅਤੇ ਇਸ ਕਰਕੇ ਮੇਰੀ ਅਪੀਲ ਆ ਕਿ ਪੰਜਾਬ ਜੇ ਫੇਰ ਇਸ ਜੰਗ ਦੀ ਮਾਰ ਹੇਠਾਂ ਆਉਂਦਾ ਵਾ ਤੇ ਪੰਜਾਬ ਨੂੰ ਕਈ ਚਿਰ ਪੈਰਾਂ ਸਿਰ ਹੁੰਦਿਆਂ ਟਾਈਮ ਲੱਗ ਜੂਗਾ। ਔਰ ਜੇ ਜੰਗ ਹੁੰਦੀ ਆ ਤੇ ਪੰਜਾਬ ਦਾ ਨੁਕਸਾਨ ਜਿੰਨਾ ਵੀ ਹੁੰਦਾ ਵਾ, ਮੈਂ ਕਹਿੰਦਾ ਜਿੰਨਾ ਵੀ ਪੰਜਾਬ ਦੇ ਸਿਰ ਪਹਿਲਾਂ ਕਰਜ਼ਾ ਚੜ੍ਹਿਆ ਵਾ, ਚਾਹੇ ਦੁਬਾਰਾ ਤੋਂ ਕੋਈ ਇਹੋ ਜਿਹੀ ਨੌਬਤ ਆਉਂਦੀ ਆ ਤੇ ਫਿਰ ਸਰਕਾਰਾਂ ਜਿਹੜੀਆਂ ਉਹਦਾ ਦੇਣਦਾਰ ਹੋਣਗੀਆਂ। ਔਰ ਪੰਜਾਬ ਨੇ ਅੱਗੇ ਬਹੁਤ ਸੰਤਾਪ ਹੰਢਾਇਆ ਵਾ, ਕੁਝ ਵਿਰੋਧੀ ਦੇਸ਼ਾਂ ਤੋਂ ਅਸੀਂ ਸੰਤਾਪ ਹੰਢਾਇਆ ਹੰਢਾਇਆ, ਜਿਵੇਂ ਸੰਤਾਲੀ ਗੁਜ਼ਰੀ, ਚੁਰਾਸੀ ਗੁਜ਼ਰੀ, ਉਹ ਕੁਝ ਆਪਣੇ ਲੋਕਾਂ ਨੇ ਹੀ ਸਾਡੇ 'ਤੇ ਤਸ਼ੱਦਦ ਕੀਤਾ ਵਾ। ਇਸ ਕਰਕੇ ਮੈਂ ਜਿਹੜੇ ਲੋਕ ਸਰਕਾਰਾਂ ਦੇ ਵਿੱਚ ਭੂਮਿਕਾ ਨਿਭਾ ਰਹੇ ਆ, ਸਾਡੇ ਪੰਜਾਬ ਦੇ ਲੀਡਰ ਵੀ, ਉਹ ਵੀ ਸਰਕਾਰਾਂ ਦੇ ਨਾਲ ਤਾਲਮੇਲ ਕਰਨ। ਹੁਣ ਕਿੱਥੇ ਗਏ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਿੱਖ ਚਿਹਰੇ ਆ? ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ। ਸਰਸਾ ਸਾਹਿਬ ਜਿਹੜੇ ਦਿੱਲੀ ਦੇ ਇੱਕ ਮੰਤਰੀ ਬਣੇ ਆ, ਰਵਨੀਤ ਬਿੱਟੂ ਆ ਪੰਜਾਬ ਦਾ ਮੰਤਰੀ, ਗ- ਹਰਜੀਤ ਗਰੇਵਾਲ ਆ, ਇਹ ਕਿੱਥੇ ਗਏ ਆ? ਕਿਉਂਕਿ ਪੰਜਾਬ ਦਾ ਨੁਕਸਾਨ ਦੇਖੋ ਨਾ, ਪੰਜ ਕੱਲ੍ਹ ਜਿਹੜਾ ਵਾ ਪਾਕਿਸਤਾਨ ਨੇ ਜਿਹੜੇ ਆ ਬੰਬਬਾਰੀ ਕੀਤੀ ਆ, ਜਿਵੇਂ ਤਿੰਨ ਚਾਰ ਹਮਲੇ ਅੰਮ੍ਰਿਤਸਰ ਦੇ ਵਿੱਚ ਹੋਏ ਆ, ਗੁਰੂ ਨਗਰੀ ਸਾਡੀ ਅੰਮ੍ਰਿਤਸਰ ਦੀ ਆ, ਕੋਈ ਨੁਕਸਾਨ ਹੁੰਦਾ ਤੇ ਉਹਦਾ ਜ਼ਿੰਮੇਵਾਰੀ ਕੌਣ ਲੈਂਦਾ ਵਾ, ਕਿਹਦੇ ਸਿਰ ਪੈਂਦੀ ਆ? ਪੰਜਾਬ ਦਾ ਹੋਇਆ ਨੁਕਸਾਨ ਕੌਣ ਭਰੂਗਾ, ਕੌਣ ਝੱਲੂਗਾ? ਪੰਜਾਬ ਦੇ ਕੰਢੀ ਏਰੀਏ ਤੋਂ, ਬਾਰਡਰ ਤੋਂ ਜਿਹੜੇ ਲੋਕ ਉੱਠ ਕੇ ਅੱਜ ਘਰੋਂ ਬੇਘਰ ਹੋਏ ਆ, ਉਹਨਾਂ ਨੂੰ ਮੁੜ ਵਸੇਬੇ ਲਈ ਕੌਣ ਮਦਦ ਕਰੂਗਾ? ਇਹ ਗੱਲਾਂ ਬਹੁਤ ਮਾਇਨਾ ਰਖਾਉਂਦੀਆਂ ਵਾ। ਔਰ ਮੈਂ ਇੱਕ ਜਥੇਬੰਦੀ ਦਾ ਨੁਮਾਇੰਦਾ ਹੋਣ ਦੇ ਨਾਤੇ, ਸੇਵਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਇਹ ਗੱਲ ਤਾਂ ਵੀਡੀਓ ਪਾ ਰਿਹਾ ਵਾਂ ਕਿ ਸਾਡੀਆਂ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵਾ ਔਰ ਸਾਡੇ ਜਥੇਦਾਰਾਂ ਨੂੰ ਵੀ ਸੋਚਣਾ ਚਾਹੀਦਾ, ਔਰ ਸਾਡੇ ਜਿਹੜੇ ਪੰਥਕ ਲੀਡਰ ਆ, ਚਾਹੇ ਜਿਹੜੀਆਂ ਹੋਰ ਸਾਡੀਆਂ ਰਾਜ ਰਾਜਨੀਤਿਕ ਧਿਰਾਂ ਵਾ, ਉਹ ਸਾਰੀਆਂ ਇਕੱਠੀਆਂ ਹੋ ਕੇ ਇਸ ਮਸਲੇ ਦਾ ਕੋਈ ਹੱਲ ਲੱਭਿਆ ਜਾਵੇ। ਜੰਗ ਕੋਈ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਬਹੁਤ ਹੀ ਮੰਦਭਾਗਾ ਹੋਇਆ ਵਾ। ਬੇਕਸੂਰ ਸਿਵਲਿੰਗ ਲੋਕਾਂ ਨੂੰ ਮਾਰਿਆ ਗਿਆ ਵਾ। ਪੰਜਾਬ ਦੇ ਵਿੱਚ ਵੀ ਉਹੀ ਹਾਲਾਤ ਬਣੇ ਹੋਏ ਆ, ਸਿਵਲਿੰਗ ਲੋਕਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਵਾ। ਇਹ ਜਿਹੜੀ ਗੰਦੀ ਰਾਜਨੀਤੀ, ਕੂੜ ਦੀ ਰਾਜਨੀਤੀ ਕੀਤੀ ਜਾ ਰਹੀ ਆ, ਇਹਦੇ ਤੋਂ ਸਾਡੀਆਂ ਜਿਹੜੀਆਂ ਜਿਵੇਂ ਕਹਿ ਦਈਏ ਸਰਕਾਰਾਂ ਵਾ, ਉਹਨਾਂ ਨੂੰ ਸੁਚੇਤ ਔਰ ਉਹਨਾਂ ਨੂੰ ਚੰਗੇ ਬੰਨੇ ਵੱਲ ਤੁਰਨ ਦੀ ਲੋੜ ਆ। ਘਟੀਆ ਰਾਜਨੀਤੀ ਜਿਹੜੀ ਆ ਉਹ ਕਿਸੇ ਲਈ ਵੀ ਹਾਨੀਕਾਰਕ ਹੋ ਸਕਦੀ ਆ, ਉਹ ਦੇਸ਼ ਲਈ ਵੀ ਹਾਨੀਕਾਰਕ ਹੋ ਸਕਦੀ ਆ, ਉਹ ਪੰਜਾਬ ਲਈ ਵੀ ਹਾਨੀਕਾਰਕ ਹੋ ਸਕਦੀ ਆ। ਅਸੀਂ ਕੋਈ ਇਸ ਮਸਲੇ ਦਾ ਹੱਲ ਲੱਭੀਏ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਔਰ ਜਿਹੜੀਆਂ ਸਾਡੀਆਂ ਧਿਰਾਂ ਵਾ ਇਕਜੁੱਟ ਹੋ ਕੇ, ਔਰ ਦੇਸ਼ਾਂ ਤੇ ਦੇਸ਼ਾਂ ਨਾਲ ਤਕਰਾਰ ਹੁੰਦੇ ਵੀ ਆ, ਸਮਝੌਤੇ ਵੀ ਹੁੰਦੇ ਆ ਔਰ ਉਹਨਾਂ ਨੂੰ ਰੋਕਿਆ ਵੀ ਜਾ ਸਕਦਾ ਵਾ। ਪਹਿਲ ਕਦਮੀ ਹਰ ਇੱਕ ਬੰਦੇ ਨੂੰ ਕਰਨ ਦੀ ਲੋੜ ਆ। ਸਰਕਾਰਾਂ ਨੂੰ ਇੱਕ ਦੂਜੇ ਨਾਲ ਮਿਲ ਕੇ ਪਹਿਲ ਕਦਮੀ ਕਰਕੇ ਜੰਗ ਨੂੰ ਜਿਹੜਾ ਟਾਲਣ ਦੀ ਲੋੜ ਆ, ਕਿਉਂਕਿ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ, ਪੰਜਾਬ ਬਹੁਤ ਵਾਰੀ ਉਜੜਿਆ ਵਾ ਔਰ ਇਹ ਇੰਨੀ ਕੁ ਕਿਰਪਾ ਹੈਗੀ ਆ ਕਿ ਜਿਹੜਾ ਇਹ ਗੁਰੂ ਦੀ ਕਿਰਪਾ ਨਾਲ ਵੱਸਦਾ ਵਾ, ਇਹ ਉੱਜੜ ਕੇ ਵੀ ਵੱਸਦਾ ਰਹਿਣਾ ਵਾ। ਇਹਨੂੰ ਕੋਈ ਉਜਾੜਨ ਵਾਲੇ ਹਜ਼ੇਰ ਹਜ਼ਾਰਾਂ ਲੋਕ ਆਏ ਆ, ਬੜਿਆਂ ਨੇ ਉਜਾੜਨ ਦੀ ਕੋਸ਼ਿਸ਼ ਕੀਤੀ ਹੈ, ਇਹ ਵੱਸਦਾ ਰਿਹਾ ਵਾ, ਵੱਸਦਾ ਰਹੂਗਾ। ਪੰਜਾਬ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਵਾ, ਦਸਾਂ ਪਾਤਸ਼ਾਹੀਆਂ ਦਾ ਹੱਥ ਆ ਔਰ ਸਾਡੇ ਜਿਹੜੇ ਵੱਡ ਵਡੇਰੇ ਜਰਨੈਲ ਯੋਧੇ ਸ਼ਹੀਦ ਸਿੰਘ ਹੋਏ, ਉਹਨਾਂ ਦੀ ਬੜੀ ਮਿਹਰ ਆ। ਔਰ ਅਸੀਂ ਨਹੀਂ ਚਾਹੁੰਦੇ ਜੰਗ ਹੋਵੇ ਅਤੇ ਜੰਗ ਦੇ ਵਿੱਚ ਦੋਨਾਂ ਹੀ ਦੋ ਦੇਸ਼ਾਂ ਦਾ ਨੁਕਸਾਨ ਹੋਵੇ, ਕਿਉਂਕਿ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।